ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਬਾਰਾਂ ਪੋਹ ਦਾ ਦਿਹਾੜਾ ਹੈ। ਆਓ ਇਸ ਦਿਨ ਦੇ ਬਾਰੇ ਜਾਣਦੇ ਹਾਂ ਕਿ ਸਤਾਰਾਂ ਸੌ ਚਾਰ ਨੂੰ ਕੀ ਵਾਪਰਿਆ ਸੀ। ਸਰਹੰਦ ਸੂਬੇ ਦੀ ਕਚਹਿਰੀ ਦੋ ਦਿਨ ਚੱਲੀ ਸੀ ਸਾਹਿਬਜ਼ਾਦਿਆਂ ਲਈ। ਅੱਜ ਸੂਬੇ ਦੀ ਕਚਹਿਰੀ ਦਾ ਦੂਸਰਾ ਦਿਨ ਸੀ। ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਨੇ ਦੂਸਰੀ ਰਾਤ ਠੰਡੇ ਬੁਰਜ ਵਿੱਚ ਗੁਜ਼ਾਰੀ। ਹਕੂਮਤ ਵੱਲੋਂ ਉਹਨਾਂ ਨੂੰ ਕੋਈ ਬਸਤਰ ਆਦਿ ਨਹੀਂ ਦਿੱਤੇ ਗਏ। ਮਾਤਾ ਜੀ ਫਿਰ ਉਹਨਾਂ ਬਾਬਿਆਂ ਨੂੰ ਗੋਦੀ 'ਚ ਲੈ ਕੇ ਸ਼ਹੀਦਾਂ ਦੀਆਂ ਗੁਰਬਾਣੀਆਂ ਦੀ ਗੱਲਾਂ ਕਰਦੇ ਹਨ। ਮਾਤਾ ਜੀ ਇਹੀ ਆਖਦੇ ਹਨ, ਪੁੱਤਰੋ ਡੋਲਣਾ ਨਹੀਂ, ਹਕੂਮਤ ਬਹੁਤ ਜ਼ਾਲਮ ਹੈ, ਇਹਨਾਂ ਨੇ ਘੱਟ ਨਹੀਂ ਗੁਜ਼ਾਰਨੀ। ਇਹ ਵੀ ਹੋ ਸਕਦਾ ਹੈ ਕਿ ਇਹ ਤੁਹਾਨੂੰ ਸ਼ਹੀਦ ਕਰ ਦੇਵਣ। ਹਕੂਮਤ ਸਾਡੇ ਕੋਲ ਈਨ ਮਨਾਉਣਾ ਚਾਹੁੰਦੀ ਹੈ ਕਿਸੇ ਵੀ ਤਰ੍ਹਾਂ ਤਸੀਹੇ ਦੇ ਕੇ ਵੇਖਦੇ ਹਨ, ਪਰ ਸਾਹਿਬਜ਼ਾਦੇ ਡੋਲਦੇ ਨਹੀਂ। ਜਦੋਂ ਪਹਿਲੇ ਦਿਨ ਦੀ ਕਚਹਿਰੀ 'ਚ ਸਾਹਿਬਜ਼ਾਦਿਆਂ ਨੇ ਹਾਰ ਨਹੀਂ ਮੰਨੀ ਸੀ ਤਾਂ ਉਹਨਾਂ ਜ਼ਾਲਮਾਂ ਨੇ ਹਰ ਤਰ੍ਹਾਂ ਦੀ ਖੇਡ ਖੇਡੀ ਸੀ ਤਸੀਹੇ ਵਾਲੀ ਜੋ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ ਸਨ। ਇਤਿਹਾਸ ਵਿੱਚ ਕਈ ਚੀਜ਼ਾਂ ਦਾ ਜ਼ਿਕਰ ਹੈ ਤਸੀਹੇ ਵਾਲਿਆਂ। ਗੁਰਮੁਖ ਪਿਆਰੋ, ਆਹ ਦਿਨਾਂ ਵਿੱਚ ਕਿੰਨੀ ਜ਼ਿਆਦਾ ਠੰਡ ਹੁੰਦੀ ਹੈ। ਜੇਕਰ ਇੱਕ ਵਾਰ ਰਜਾਈ ਲੈ ਕੇ ਰਾਤ ਨੂੰ ਪੈ ਜਾਈਏ ਤੇ ਦੁਬਾਰਾ ਬਾਹਰ ਨਿਕਲਣ ਨੂੰ ਚਿੱਤ ਨਹੀਂ ਕਰਦਾ। ਸ਼ਹੀਦੀ ਦਿਨਾਂ 'ਚ ਕਦੇ ਪੋਹ ਵਾਲੇ ਦਿਨ ਅੱਧੀ ਰਾਤ ਨੂੰ ਆਪਣੇ ਘਰ ਦੀ ਛੱਤ 'ਤੇ ਜਾ ਕੇ ਵੇਖਿਓ ਤੇ ਮਹਿਸੂਸ ਕਰਿਓ ਉਹ ਦਿਨਾਂ ਨੂੰ ਜੋ ਸਾਡੇ ਬਾਬਿਆਂ ਨੇ, ਸ਼ਹੀਦਾਂ ਨੇ ਗੁਜ਼ਾਰੇ ਸਨ। ਇਸ ਸਾਕੇ ਨੂੰ ਅਸੀਂ ਮਹਿਸੂਸ ਕਰਨਾ ਹੈ ਕਿ ਬਾਬਿਆਂ ਨੇ ਠੰਡੇ ਬੁਰਜ ਵਿੱਚ ਤਿੰਨ ਰਾਤਾਂ ਗੁਜ਼ਾਰੀਆਂ ਸਨ। ਅਨੰਦਪੁਰ ਤੋਂ ਨੀਹਾਂ ਤੱਕ ਦਾ ਸਫ਼ਰ ਮਹਿਸੂਸ ਕਰਨਾ ਹੈ। ਜਦੋਂ ਤੱਕ ਸੁਰਤ ਨਾਲ ਮਹਿਸੂਸ ਨਾ ਕਰੀਏ, ਉਤਨਾ ਸਮਾਂ ਇਤਿਹਾਸ ਸਮਝ ਵੀ ਨਹੀਂ ਪੈਂਦਾ। ਪਹਿਲਾਂ ਵਾਂਗ ਅੱਜ ਵੀ ਸਵੇਰੇ ਸਮੇਂ ਸਿਪਾਹੀ ਠੰਡੇ ਬੁਰਜ ਵਿੱਚ ਪਹੁੰਚੇ ਅਤੇ ਮਾਤਾ ਜੀ ਨੂੰ ਆਖਿਆ, ਅਸੀਂ ਬੱਚਿਆਂ ਨੂੰ ਲੈਣ ਆਏ ਹਾਂ। ਮਾਤਾ ਜੀ ਨੂੰ ਸੀਸ ਝੁਕਾ ਕੇ ਉਹਨਾਂ ਦੇ ਗਲ ਲੱਗ ਕੇ ਸਾਹਿਬਜ਼ਾਦੇ ਸਿਪਾਹੀਆਂ ਨਾਲ ਤੁਰ ਪੈਂਦੇ ਹਨ। ਮਾਤਾ ਜੀ ਦੇ ਬਚਨ ਹਮੇਸ਼ਾ ਪੱਲੇ ਨਾਲ ਬੰਨ੍ਹੇ ਹਨ ਬਾਬਿਆਂ ਨੇ। ਕਈਆਂ ਨੇ ਪਹਿਲੇ ਦਿਨ ਅਤੇ ਕਈ ਵਿਦਵਾਨਾਂ ਨੇ ਦੂਸਰੇ ਦਿਨ ਦਾ ਆਖਿਆ ਕਿ ਛੋਟੀ ਬਾਰੀ ਖੋਲ੍ਹੀ ਗਈ ਸੀ ਸਾਹਿਬਜ਼ਾਦਿਆਂ ਲਈ ਕਿ ਉਹ ਝੁੱਕ ਕੇ ਅੰਦਰ ਪ੍ਰਵੇਸ਼ ਕਰਨ ਅਤੇ ਕਚਹਿਰੀ 'ਚ ਰੌਲਾ ਪੈ ਜਾਵੇ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਝੁਕ ਗਏ। ਪਰ ਸਾਹਿਬਜ਼ਾਦਿਆਂ ਪਹਿਲਾਂ ਚਰਨ ਹੀ ਅੰਦਰ ਕੀਤੇ। ਅੱਜ ਵੀ ਜਾਂਦਿਆਂ ਹੀ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਕਾਜ਼ੀ ਨੇ ਨਵਾਬ ਵਜ਼ੀਰ ਖਾਨ ਨੂੰ ਸਲਾਹ ਦਿੱਤੀ ਸੀ ਕਿ ਇਸ ਮਲੇਰਕੋਟਲੇ ਦੇ ਭਰਾ ਨਾਹਰ ਖਾਨ ਨੂੰ ਚਮਕੌਰ ਦੀ ਗੜ੍ਹੀ ਵਿੱਚ ਇਹਨਾਂ ਦੇ ਬਾਪ ਨੇ ਮਾਰਿਆ ਸੀ ਤੇ ਨਵਾਬ ਮੁਹੰਮਦ ਸ਼ੇਰ ਖਾਂ ਇਹਨਾਂ ਬੱਚਿਆਂ ਨੂੰ ਮਾਰ ਕੇ ਆਪਣੇ ਭਰਾ ਦਾ ਬਦਲਾ ਲੈਣ ਲਈ ਕਹੋ ਤੇ ਉਹ ਤਸੀਹੇ ਦੇ ਕੇ ਇਹਨਾਂ ਨੂੰ ਮਾਰੇਗਾ ਤੇ ਬੱਚਿਆਂ ਨੂੰ ਮਾਰਨ ਦਾ ਕਾਰਨ ਬਣ ਜਾਵੇਗਾ। ਕਚਹਿਰੀ 'ਚ ਨਵਾਬ ਮੁਹੰਮਦ ਸ਼ੇਰ ਖਾਂ ਮਲੇਰਕੋਟਲੇ ਨੂੰ ਬੁਲਾਇਆ ਗਿਆ ਸੀ।
ਜਦੋਂ ਦੂਜੇ ਦਿਨ ਮਲੇਰਕੋਟਲੀਆ ਕਚਹਿਰੀ ਵਿੱਚ ਆਇਆ ਤਾਂ ਇਸ ਨੂੰ ਆਖਿਆ ਗਿਆ ਕਿ ਇਹਨਾਂ ਦੇ ਪਿਤਾ ਨੇ ਤੇਰੇ ਭਰਾ ਨੂੰ ਮਾਰਿਆ ਸੀ ਤੇ ਇਹਨਾਂ ਨੂੰ ਮਾਰ ਕੇ ਆਪਣੇ ਭਰਾ ਦਾ ਬਦਲਾ ਲੈ ਲਵੋ ਨਵਾਬ ਸਾਹਿਬ। ਉਸ ਨਵਾਬ ਮੁਹੰਮਦ ਸ਼ੇਰ ਖਾਂ ਨੇ ਆਖਿਆ, ਠੀਕ ਹੈ, ਗੁਰੂ ਨੇ ਮੇਰੇ ਭਰਾ ਨੂੰ ਮਾਰਿਆ ਹੈ, ਮੈਂ ਉਸ ਦਾ ਬਦਲਾ ਜ਼ਰੂਰ ਲਵਾਂਗਾ, ਪਰ ਇਹਨਾਂ ਦੇ ਬਾਪ ਕੋਲੋਂ ਜੰਗ ਦੇ ਮੈਦਾਨ ਵਿੱਚ ਲਵਾਂਗਾ, ਪਰ ਇਹਨਾਂ ਮਾਸੂਮਾਂ ਦਾ ਕੋਈ ਕਸੂਰ ਨਹੀਂ, ਇਹ ਵੱਡਾ ਪਾਪ ਅਸੀਂ ਨਹੀਂ ਕਰਾਂਗੇ। ਇਸਲਾਮ ਇਹ ਨਹੀਂ ਆਖਦਾ ਕਿ ਛੋਟੇ ਬੱਚਿਆਂ ਨੂੰ ਮਾਰਿਆ ਜਾਵੇ, ਇਹਨਾਂ ਨੂੰ ਛੱਡ ਦਿੱਤਾ ਜਾਵੇ, ਇਹ ਬੇਕਸੂਰ ਹਨ। ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਹਨ, ਜੋ ਮੁਹੰਮਦ ਸ਼ੇਰ ਖਾਂ ਆਖਿਆ ਸੀ ਬਦਲਾ ਹੀ ਲੈਣਾ ਹੋਗਾ ਤੋ ਹਮ ਲੈਂਗੇ ਬਾਪ ਸੇ, ਮਹਿਫੂਜ਼ ਰੱਖੇ ਹਮਕੋ ਖੁਦਾ ਐਸੇ ਪਾਪ ਸੇ। ਸ਼ੇਰ ਮੁਹੰਮਦ ਖਾਂ ਨੇ ਮਰਦ ਵਾਲੀ ਗੱਲ ਕੀਤੀ ਸੀ ਅਤੇ ਹਾਂ ਦਾ ਨਾਅਰਾ ਮਾਰਿਆ ਸੀ। ਇਹੀ ਕਾਰਨ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੰਦੇੜ ਤੋਂ ਤੁਰਦੇ ਹਨ ਤੇ ਮਲੇਰਕੋਟਲੇ ਸ਼ਹਿਰ ਨੂੰ ਛੱਡ ਦਿੱਤਾ ਸੀ ਉਜਾੜਨ ਤੋਂ। ਇਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਕੀਤੇ ਕਾਜ਼ੀਆਂ ਨਵਾਬਾਂ ਨੇ ਤੇ ਬਾਬਿਆਂ ਨੇ ਬੇਬਾਕੀ ਨਾਲ ਨਿਰਭਉ ਹੋ ਕੇ ਉਹਨਾਂ ਗੱਲਾਂ ਦੇ ਜਵਾਬ ਦਿੱਤੇ। ਗੁਰਮੁਖ ਪਿਆਰਿਓ, ਸੋਚ ਕੇ ਵੇਖੋ, ਉਮਰ ਕੇਵਲ ਸੱਤ ਤੇ ਨੌ ਸਾਲ ਦੀ ਸੀ, ਪਰ ਗੱਲਾਂ ਇਸ ਤਰ੍ਹਾਂ ਕਰਦੇ ਜਿਵੇਂ ਬਜ਼ੁਰਗ ਹੋਵਣ। ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕਰਦੇ ਹਨ ਜ਼ਾਲਮਾਂ ਦੀ। ਜਿਸ ਕੋਲ ਇਤਿਹਾਸ ਹੋਵੇ, ਜਿਸ ਕੋਲ ਗੁਰਬਾਣੀ ਹੋਵੇ, ਉਹ ਨਹੀਂ ਜੇ ਡੋਲ ਸਕਦਾ। ਸਾਡੇ ਬਾਬੇ ਸਾਨੂੰ ਇਹੀ ਸਿਖਾ ਕੇ ਗਏ ਸਨ। ਮਲੇਰਕੋਟਲੀਏ ਦੇ ਜਵਾਬ ਮਗਰੋਂ ਸੁੱਚਾ ਨੰਦ ਪੁੱਛਦਾ ਹੈ, ਬੱਚੋ, ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਸਾਹਿਬਜ਼ਾਦੇ ਕਹਿਣ ਲੱਗੇ, ਜੰਗਲਾਂ ਵਿੱਚ ਜਾਵਾਂਗੇ, ਸਿੱਖਾਂ ਨੂੰ ਜੋੜ ਲਿਆਵਾਂਗੇ, ਸ਼ਸਤਰ ਇਕੱਠੇ ਕਰਾਂਗੇ, ਘੋੜੀਆਂ ਉੱਪਰ ਚੜ੍ਹਾਂਗੇ ਅਤੇ ਤੁਹਾਡੇ ਨਾਲ ਜੰਗ ਕਰਾਂਗੇ। ਸੁੱਚਾ ਨੰਦ ਬੋਲਿਆ, ਕਹਿਣ ਲੱਗਾ, ਨਵਾਬ ਜੀ, ਸੁਣ ਲਿਆ ਤੁਸੀਂ, ਇਹ ਸੱਪ ਦੇ ਬੱਚੇ ਸਪੋਲੀਏ ਹਨ, ਇਹਨਾਂ ਨੂੰ ਹੁਣੇ ਮਾਰ ਦੇਣਾ ਚਾਹੀਦਾ, ਇਹਨਾਂ ਨੂੰ ਜਿਉਂਦੇ ਨਹੀਂ ਛੱਡਣਾ ਚਾਹੀਦਾ। ਤੇ ਕਾਜ਼ੀ ਆਖੇ, ਸ਼ਰ੍ਹਾ ਮੁਤਾਬਕ ਸੱਪਾਂ ਨੂੰ ਮਾਰਿਆ ਜਾ ਸਕਦਾ ਹੈ। ਸਿੱਖ ਇਤਿਹਾਸ 'ਚ ਚੰਦੂ, ਗੰਗੂ ਤੇ ਸੁੱਚਾ ਨੰਦ ਵਰਗਿਆਂ ਨੂੰ ਹਮੇਸ਼ਾ ਲਾਹਨਤਾਂ ਪੈਂਦੀਆਂ ਹਨ ਤੇ ਹਮੇਸ਼ਾ ਪੈਂਦੀਆਂ ਰਹਿਣਗੀਆਂ। ਵਜ਼ੀਰ ਖਾਂ ਦੀਆਂ ਅੱਖਾਂ ਲਾਲ ਹੋਈਆਂ ਤੇ ਹੋਰ ਤਸੀਹੇ ਦਿੱਤੇ ਗਏ ਜੋ ਕੌਮ ਦੇ ਵਿਦਵਾਨਾਂ ਨੇ ਜ਼ਿਕਰ ਕੀਤਾ। ਭਾਈ ਦੂਨਾ ਸਿੰਘ ਹੰਡੂਰੀਆ, ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸਮਕਾਲੀ ਸਿੱਖ ਸਨ, ਉਹਨਾਂ ਵੀ ਤਸੀਹੇ ਦਾ ਜ਼ਿਕਰ ਕੀਤਾ। ਅਸੀਂ ਦੂਸਰੀ ਪੋਸਟ ਵਿੱਚ ਪੜ੍ਹਾਂਗੇ ਜੋ ਗਿਆਨੀ ਭਿੰਦਰਪਾਲ ਸਿੰਘ ਜੀ ਵੱਲੋਂ ਬਿਆਨ ਕੀਤਾ ਗਿਆ ਇਤਿਹਾਸ ਹੈ। ਇਤਨਾ ਕੁਝ ਹਕੂਮਤ ਨੇ ਕਰ ਵੇਖ ਲਿਆ, ਪਰ ਸਾਹਿਬਜ਼ਾਦੇ ਡੋਲੇ ਨਹੀਂ। ਆਖਿਰ ਵਜ਼ੀਰ ਖਾਨ ਨੇ ਕਾਜ਼ੀ ਨੂੰ ਆਖਿਆ ਕਿ ਫਤਵਾ ਸੁਣਾਓ। ਫਿਰ ਉਹੀ ਹੋਇਆ ਜਿਸ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਜੀ ਨੇ ਗੁਰਬਾਣੀ 'ਚ ਕੀਤਾ, ਕਾਜ਼ੀ ਕੂੜ ਬੋਲਿਆ ਮਲ ਖਾਏ। ਆਖਰ ਕਾਜ਼ੀ ਨੇ ਭਰੀ ਕਚਹਿਰੀ 'ਚ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਫਤਵਾ ਸੁਣਾ ਦਿੱਤਾ ਤੇ ਸਾਹਿਬਜ਼ਾਦਿਆਂ ਨੂੰ ਆਖਿਆ ਕਿ ਕੱਲ੍ਹ ਤੁਹਾਨੂੰ ਦੀਵਾਰ ਵਿੱਚ ਚਿਣਵਾ ਦਿੱਤਾ ਜਾਵੇਗਾ।
ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ ਅਤੇ ਸ਼ਹਾਦਤ ਪ੍ਰਵਾਨ ਕੀਤੀ। ਸਾਹਿਬਜ਼ਾਦੇ ਠੰਡੇ ਬੁਰਜ ਵਾਲੇ ਸਥਾਨ ਤੇ ਵਾਪਸ ਆ ਜਾਂਦੇ ਹਨ। ਮਾਤਾ ਜੀ ਕੋਲ ਤੇ ਸਾਰੀ ਗੱਲ ਨਾਲ ਆਏ ਸਿਪਾਹੀਆਂ ਨੇ ਮਾਤਾ ਜੀ ਨੂੰ ਦੱਸ ਦਿੱਤੀ ਕਿ ਇਹਨਾਂ ਬੱਚਿਆਂ ਨੂੰ ਸਵੇਰੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਹੋ ਗਿਆ ਹੈ। ਮਾਤਾ ਜੀ ਨੇ ਅਤੇ ਸਾਹਿਬਜ਼ਾਦਿਆਂ ਨੇ ਅੱਜ ਦੀ ਅਖੀਰਲੀ ਤੀਸਰੀ ਰਾਤ ਠੰਡੇ ਬੁਰਜ ਵਿੱਚ ਗੁਜ਼ਾਰਨੀ ਹੈ। ਮਾਤਾ ਜੀ ਸਾਰੀ ਰਾਤ ਗੋਦ ਵਿੱਚ ਸਾਹਿਬਜ਼ਾਦਿਆਂ ਨੂੰ ਲੈ ਕੇ ਗੱਲਾਂ ਕਰਦੇ ਹਨ। ਮਾਤਾ ਜੀ ਆਪਣੇ ਪਤੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਚੇਤੇ ਕਰਦੇ ਹਨ। ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀਆਂ ਬੀਤੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਹਨ ਤੇ ਇੱਕੋ ਅਰਦਾਸ ਕਰਦੇ ਹਨ ਕਿ ਤੁਹਾਡੀ ਨਿਭ ਗਈ ਹੈ ਅਤੇ ਮੇਰੀ ਵੀ ਨਿਭ ਜਾਵੇ। ਫਤਵਾ ਜਾਰੀ ਹੋ ਗਿਆ ਤੇਰਾਂ ਪੋਹ ਦਾ। ਹੁਣ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਕੋਈ ਤਿਆਰ ਨਹੀਂ ਸੀ। ਆਖਿਰ ਇਹਨਾਂ ਨੇ ਸਮਾਣੇ ਦੇ ਰਹਿਣ ਵਾਲੇ, ਜੋ ਮੁਗਲ ਹਕੂਮਤ 'ਚ ਸਜ਼ਾ ਕੱਟ ਰਹੇ ਸਨ, ਇਹਨਾਂ ਨੂੰ ਆਖਿਆ ਕਿ ਤੁਹਾਡੀ ਸਜ਼ਾ ਮੁਆਫ ਕਰ ਦਿੱਤੀ ਜਾਵੇਗੀ, ਤੁਹਾਡੀ ਮੌਤ ਰੋਕ ਦਿੱਤੀ ਜਾਵੇਗੀ, ਜੇਕਰ ਤੁਸੀਂ ਇਹਨਾਂ ਬੱਚਿਆਂ ਨੂੰ ਮਾਰ ਦੇਵੋ। ਇਹ ਬੇਰਹਿਮ ਬੰਦੇ, ਜਿਨ੍ਹਾਂ ਦਾ ਨਾਮ ਇਤਿਹਾਸ 'ਚ ਸਾਮਲ ਬੇਗ ਤੇ ਬਾਸਲ ਬੇਗ, ਸਾਸਨ ਬੇਗ, ਬਾਸਨ ਬੇਗ ਸੀ, ਉਹ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਮੰਨ ਗਏ, ਇਹ ਸੋਚ ਕੇ ਕਿ ਸਾਡੀ ਜਾਨ ਬਚਦੀ ਹੈ। ਇਹ ਤੇਰਾਂ ਪੋਹ ਸਵੇਰ ਦੇ ਸਮੇਂ ਸ਼ਹੀਦ ਕੀਤਾ ਜਾਣਾ ਹੈ। ਇਤਿਹਾਸ ਵਿੱਚ ਸਮੇਂ ਦਾ ਜ਼ਿਕਰ ਪੌਣੇ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਦਾ ਸਮਾਂ ਹੈ। ਉੱਥੇ ਕੀ ਹੁੰਦਾ ਹੈ, ਇਹ ਇਕੱਠਾ ਇਤਿਹਾਸ ਅਸੀਂ ਗਿਆਨੀ ਭਿੰਦਰਪਾਲ ਸਿੰਘ ਜੀ ਕਥਾ ਵਿੱਚੋਂ ਸਰਵਣ ਕਰਾਂਗੇ, ਭਾਵ ਪੋਸਟਾਂ 'ਚ ਪੜ੍ਹਾਂਗੇ। ਤੇਰਾਂ ਪੋਹ ਦੇ ਇਤਿਹਾਸ ਵਿੱਚ ਅਸੀਂ ਉਹਨਾਂ ਪੋਸਟਾਂ ਤੋਂ ਲਿਖਿਆ ਹੋਇਆ ਇਤਿਹਾਸ ਜਾਣਾਂਗੇ। ਕੋਟ ਕੋਟ ਵਾਰ ਪ੍ਰਣਾਮ ਹੈ, ਪ੍ਰਣਾਮ ਹੈ ਮਹਾਨ ਬਾਬਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ। ਗੁਰੂ ਸਾਹਿਬ ਜੀ ਦਾ ਉੱਚਦੇ ਪੀਰ ਵਾਲਾ ਇਤਿਹਾਸ ਬਾਅਦ ਵਿੱਚ ਇਕੱਠਾ ਦੱਸਣ ਕਰਾਂਗੇ। ਇਤਿਹਾਸ ਆਪ ਪੜ੍ਹ ਕੇ ਹੋਰਾਂ ਤੱਕ ਜ਼ਰੂਰ ਭੇਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।